ਵਾਹ ਹਾਂਜੀ ਸਰ ਅੱਜ ਮਸਤ ਕੋਈ ਦੇ ਕੋਈ ਮਸਤ ਪਾਚੀ ਤੇ ਦੇਸ਼ ਵਿੱਚ ਆਮ ਚੋਣਾ ਹੋ ਰਿਹਾ ਪੰਜਾਬ ਦੇ ਵਿੱਚ ਇੱਕ ਜੂਨ ਉਤਵੰਨਿਆ ਉਹਨਾਂ ਬੋਟਾਂ ਦੇ ਸਾਹਮਣੇ ਚੁਰਮਹੀਂ ਕਰਦਾ ਬੰਨਵਾ ਦੇ ਹਾਣ ਤੋਂ ਅੰਦਰ ਸਤਨਸਿਪਾਸ਼ਾ ਦੀ ਰੈਂਬਰ ਤੇ ਬਖਸ਼ਸ਼ ਨਹੀਂ ਰਿਹਾ ਸਤਨਸਿਪਾਸ਼ਾ ਦੇ ਬਾਅਦ ਸੈਲਸ ਦੀਆਂ ਆਮ ਦਾ ਦਰਬਾਰ ਨਹੀਂ ਕਰਨਾ ਸਖਤ ਕਰਵਾਟਾ ਨੂੰ ਵੀ ਦੱਪੀ ਮੇਰੇ ਬਾਰੇ ਤਾਂ ਹੈ ਕਿ ਸਤਨੂ ਤੇਰਾ ਪੈ ਤਰੀ ਆਰਾਮਕ ਲੋਕਾਂ ਦੇ ਮਨ ਵਿੱਚ ਬਸ ਕੇ ਸਾਡੇ ਵੱਲ ਫੈਸਲਾ ਕਰਾ ਕੇ ਕਿਰਪਾ ਕਰੋ ਕਿ ਰਹਿਮਤ ਤੇ ਬਖਸ਼ਿਸ਼ੇ ਨੂੰ ਕਰ ਸਕਦਾ ਤੁਸੀਂ ਬੰਦੇ ਦੇ ਬੰਦੇ ਦੇ ਪਾਸ ਨਹੀਂ ਗੱਲ ਨਹੀਂ ਕਿ ਸਭ ਤੋਂ ਵੱਡੇ ਸਥਾਨ ਤੇ ਆਇਆ ਸਭ ਤੋਂ ਪੁਰਤਸਾਨ ਇੱਕ ਮਗਰਵਾਹ ਤੇ ਸਭ ਤੋਂ ਕਿਰਪਾ ਕਰ ਲਗੇ ਮੇਰ ਕਰਨਗੇ ਕਿਉਂਕਿ ਅਸੀਂ ਸਾਡੀ ਭਾਵਨਾ ਸੇਵਾ ਕਰਨਾ ਅਸੀਂ ਕੋਈ ਰਾਜਨੀਤਿਕ ਵਪਾਰੀ ਨਹੀਂਗੇ ਨਾ ਪਹਿਲਾਂ ਕਦੇ ਵਪਾਰ ਕੀਤਾ ਨਾ ਅੱਗੇ ਸਾਡੀ ਭਾਵਨਾ ਸੇਵਾ ਦੀ ਭਾਵਨਾ ਦਾ ਸਤਿਗੁਰ ਕਿਰਪਾ ਕਰਕੇ ਜਰੂਰ ਕਿ ਕਿਸੇ ਕੋਈ ਸੇਵਾ ਬਣਾਜੀ ਸੇਵਕ ਨੂੰ ਆਪਣੇ ਸੇਵਕ ਨੂੰ ਜਰੂਰ ਸੇਵਾ ਸੰਪਰਕ ਇਹ ਆਸ ਦੇ ਨਾਲ ਆਪਣੇ ਸਾਥੀਆਂ ਦੇ ਸਨੇਹ ਸਤਿਗੁਰ ਜੀ ਦੇ ਪਾਸੋਂ ਜਰਨਲ ਕਲਬ ਤੋਂ ਮਾਣਕ ਨੂੰ ਹੋਣ ਵਾਸਤੇ ਆਏ ਹਾਂ ਅਸੀਂ ਸਾਰਾ ਬਾਕੀ ਦੇਸ਼ ਤੇ ਮਾਰ ਮੌਕਸਮ ਦੇ ਜੁੜਾ ਹੋਣਾ ਪਾਏਗਾ ਪੰਜਾਬ ਦੇ ਵਿੱਚ ਕਿੰਨੇ ਕਿਉਂ ਤਾਂ ਬੈਠ ਗਿਆ ਨੇ ਕਮੇਟੀ ਆਕਾਲੀ ਦਲ ਵੱਲੋਂ ਸਰਜੀਤ ਸਿੰਘ ਜੀ ਨੂੰ ਉਮੀਦਵਾਰ ਬਣਾਇਆ ਗਿਆ ਹੈ। ਕਤੂਕੀ ਸਰਜੀਤ ਸਿੰਘ ਜੀ ਦੇ ਨਾਮ ਨੂੰ ਜੋ ਪਹਿਲਾਂ ਐਮਐਲਏ ਵਿਰੈਨ ਦੇ ਬਹੁਤ ਬਧੀਆ ਟੱਗ ਨਾਲ ਇਹਨਾਂ ਨੇ ਆਪਣੇ ਦੋਵੇਂ ਰਨਵਾਇਆ। ਬਹੁਤ ਹੀ ਸੁਭੀਨਸਾਨ ਨੇ ਅਤੇ ਨਿਮਰਤਾ ਵਾਲੇ ਗੁਣਤਵਾਂ ਜਿਹੜੇ ਚਰਮਰੰਗ ਜਿਹੜੇ ਪਾਣੀ ਨਾਲ ਬਾਰੇ। ਸਭਾ ਸਾਰੇ ਹੀ ਜਿਥੇ ਸਹਿਯੋਗ ਦੇ ਮੌਕੇ ਨੂੰ ਮਿਲਦਾ ਤਾਂ ਸਹਿਯੋਗ ਦੇ ਬਹੁਤ ਸਹਿਲਕ ਰੂਪ ਦਾ ਅੰਸਾ ਦਿੱਤਾ। ਅਸੀਂ ਅੱਜ ਸ਼ੁਕਰਾਨਾ ਤੇ ਸ਼ੀਰਵਾਦ ਲੈਣ ਲਈ ਆਏ ਹਾਂ ਸਭ ਮੈਂ ਤਾਂ ਇਹਨਾਂ ਦੇ ਸੇਵਾ ਪ੍ਰਕਰਨ ਪੱਤੀ ਨੰਬਰ ਸਿਖਸ਼ਣ ਦੇ ਵਿਦਿਆਰਥੀ ਕੰਮ ਕਰ ਰਹੇ ਹਾਂ ਜਿਹੜੇ ਹੰਦਕੀਰ ਸਭਾ ਤੋਂ ਬਾਸਾ ਦੇ ਵਾਟਰ ਜੀਕਾ ਖਾਲਸਾ ਵਾਹਿਗੁਰੂ ਜੀ ਦੀ ਬਤੇ ਪੰਥਾਤੇ ਪੰਜਾਬ ਦੀ ਨਮਾਇੰਦਾ ਜਮਾਤ ਸ਼ਰੋਮੀ ਅਕਾਲੀ ਦਲ ਜਿਸ ਦਾ ਬੜਾ ਲੰਬਾ ਇਤਿਹਾਸ ਹੈ 100 ਸਾਲ ਇੱਕ ਸਦੀ ਦਾ ਇਤਿਹਾਸ ਹੈ ਜਿਸ ਨੇ ਇਸ ਦੇਸ਼ ਦੇ ਅੰਦਰ ਆਜ਼ਾਦੀ ਲਈ ਇਸ ਦੇਸ਼ ਨੂੰ ਯਾਦ ਰੱਖਣ ਲਈ ਮਾਨਵਤਾ ਦੇ ਭਲੇ ਲਈ ਹਮੇਸ਼ਾ ਵੱਡੇ ਸੰਘਰਸ਼ ਲੜੇ ਤੇ ਇਸ ਪੰਜਾਬ ਦੀ ਖਾਸ ਤੌਰ ਤੇ ਸੰਸਕ੍ਰਿਤੀ ਨੂੰ ਬਚਾਉਣ ਲਈ ਬੋਲੀ ਨੂੰ ਬਚਾਉਣ ਲਈ ਇਸ ਦੀ ਮਹੱਤਵ ਨੂੰ ਬਚਾਉਣ ਲਈ ਜਿਹੜਾ ਅਕੀ ਕਾਲੀ ਕਰ ਨੇ ਵੱਡੇ ਜੰਗ ਲੜਾਈਆਂ ਲੜੀਆਂ ਤੋਂ ਉਸ ਪਾਰਟੀ ਨੇ ਅੱਜ ਇੱਕ ਵੱਡਾ ਫੈਸਲਾ ਕੀਤਾ ਇਤਿਹਾਸਕ ਫੈਸਲਾ ਜਿਸ ਦੇ ਵਿੱਚ ਪੰਥ ਨੂੰ ਐਮਰ ਦਿੱਤੀ ਆ ਪੰਜਾਬ ਨੂੰ ਐਮਰ ਦਿੱਤੀ ਆ ਕਿਸੇ ਰਾਸੀ ਗੱਡیوں ਨੂੰ ਜਿਹੜੇ ਆ ਉਹ ਦੂਰੀ ਰੱਖ ਕੇ ਅੱਜ ਲੜਾਈ ਲੜ ਰਹੇ ਸੋ ਅੱਜ ਸਾਡੇ ਲੁਧਿਆਣਾ ਤੋਂ ਜੋ ਕਾਦੀਪਾਲ ਦੇ ਤਾਂ ਉਮੀਦਵਾਰ ਬਣੇ ਸਰਦਾਰ ਜੀ ਸਿੰਘ ਜੀ ਤੇ ਲੋ ਉਹਨਾਂ ਦੇ ਨਾਲ ਸਰਦਾਰ ਮੋਤੀ ਸਿੰਘ ਨਿਆੜੀ ਤੇ ਤੇ ਹੋਰ ਬੜੀਆਂ ਸਤਕਾਰਕ ਸ਼ਖਸੀਅਤਾਂ ਅੱਜ ਨੂੰ ਹੋ ਕੇ ਨਾਤਮਕ ਵਰਤ ਲਈ ਇੱਥੋਂ ਅਸ਼ੀਰਵਾਦ ਲੈ ਕੇ ਜਿਹੜੀ ਆ ਰੱਬਤਾ ਕਰਨ ਜਾ ਰਹੇ ਆ ਆਪਣੀ ਜੋਬ ਨੂੰ ਉਹ ਬਰਪਾ ਕਰੇ ਪੰਥ ਦੀ ਬੋਧੀ ਕਰੇ ਪੰਥ ਤੇ ਪੰਜਾਬ ਦੇ ਲਈ ਲੜਾਈ ਲੜਨ ਵਾਲੀ ਕਾਦੀ ਦਲ ਦੇ ਲਈ ਇਸ ਪੰਜਾਬ ਦੇ ਲੋਕ ਜਿਹੜੇ ਆ ਜੋ ਉਹਨਾਂ ਨੇ ਆਪਣਾ ਆਪਾ ਸਮਰਪਣ ਕੀਤਾ ਪਿਛਲੇ ਦਿਨਾਂ ਨੂੰ ਸਰਦ ਸੁਖਬੀ ਸਿੰਘ ਮਾਲ ਦੇ ਫੈਸਲੇਨ ਪੱਤਰ ਆਲੇ ਉਹ ਬੜੇ ਵੱਡੀ ਮਹਾਨਤਾ ਦੀ ਗੱਲ ਹੈ ਉਹ ਬਰਪਾ ਕਰੇ ਆਪਣੀ ਜਿਹੜੀ ਪੰਜਾਬ ਦੀ ਪਾਰਟੀ ਆ ਖੇਤਰੀ ਪਾਰਟੀ ਆ ਕਾਦੀ ਦਲ ਉਹ ਮਨੁਸ਼ੀਤੀ ਬਖਸ਼ੇ ਤੇ ਸਰ ਜਿਹੜੇ ਜਿਹੜੀ ਰਣਜੀਤ ਸਿੰਘ ਨੂੰ ਲੋਕ ਮੰਨੇਗੀ ਉਹ ਬਹੁਤ ਇੱਕ ਅੱਛੇ ਇਨਸਾਨ ਨੇ ਆਪਣੀ ਭੈ ਦੇ ਭਾਵੇਂ ਜਾਣ ਵਾਲੇ ਲੋਕਾਂ ਚ ਤਤਪੀ ਦੇ ਜੁੜਿਆ ਹੁੰਦਾ ਗੁਰੂ ਨਾਲ 7 ਵਰਸੇ ਮਤਲਬ ਵਰਸੇ ਦੀ ਜਤਵਾ ਹੈ ਉਹ ਆਕੀ ਜੀ ਦਾ ਕੰਮ ਸਾਹ ਵਾਲੀ